ਭਾਰਤ ਕੇਸਰੀ ਖਿਤਾਬ ਦੇ ਲਈ ਬਾਬਾ ਜੀ ਸਨਮਾਨਿਤ ਕਰ ਰਹੇ ਆ।
Cash prize.
Navy ਦਾ ਨੌਜਵਾਨ ਭਾਰਤ ਕੇਸਰੀ ਖਿਤਾਬ ਜਿੱਤਿਆ।
1,51,000। ਨੰਬਰ ਤੇ ਸਲਾਰ, ਸਲਾਰ ਇਰਾਨ। ਜਿਹੜਾ ਆਪਣੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੰਦਰਨਾਥ ਜੀ ਤੇ ਜੱਜ।
ਆਓ ਹੋ ਜਾ ਨਾਲ।
ਮੈਂ ਸੁਲੱਖਣ ਸਰਪੰਚ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
2025। ਜਸਤੇਜ ਮੁੰਡੀ।
ਉਹ ਜਸਤੇਜ ਮੁੰਡੀ। ਕੋਈ ਖਬਰ ਮਿਲੇ।
ਜਸਤੇਜ ਮੁੰਡੀ, ਕੈਨੇਡਾ।
ਇਹ ਜ਼ਿਆਦਾ ਨੇ ਭਾਜੀ ਸਿੰਘ ਪਾਉਂਦਾ, ਦੌੜਦਾ ਹੈ ਬੰਦਾ ਗੋਲੀ ਵਾਂਗੂ। ਇੱਕ ਦਿਨ ਕੰਮ ਤੇ ਪਾਈ ਇਹਨੇ, ਦਗੜ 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 ਹੁੰਦੀ।
ਹਾਂਜੀ, ਦੋ ਅੰਕ ਹੋਰ ਹਾਸਲ ਕਰ ਲਏ, 0-9। ਜੇ ਇੱਕ ਅੰਕ ਹੋਰ ਬਣਾ ਲਿਆ ਤੇ ਅੰਕਾਂ ਦੇ ਆਧਾਰ ਤੇ।
ਮੈਂ ਸਵਾਲ ਕਰਦਾ, ਪਿੱਛੇ ਕਰਕੇ ਬਾਈ।
ਲਓ ਜੀ, ਤਾੜੀਆਂ ਮਾਰੋ।
ਮਰਜ਼ੀ ਕਰਵਾ।
ਤੀਜੀ ਪੋਜੀਸ਼ਨ ਹਾਸਲ ਕਰਨ ਵਿੱਚ।
ਪਹਿਲਵਾਨ ਜੀ, ਪਿੱਛੇ ਆਓ ਮਾੜਾ ਜਿਹਾ, ਪੁਰਾਣੇ ਫੋਟੋ।
ਦੂਜੇ ਨੰਬਰ ਤੇ ਕਪਿਲ ਹਰਿਆਣਾ, 9000 ਰੁਪਈਆ ਕੈਸ਼ ਪ੍ਰਾਈਜ਼, 9000 ਰੁਪਏ ਕੈਸ਼ ਪ੍ਰਾਈਜ਼। ਇੱਕ ਸਰਟੀਫਿਕੇਟ, ਇੱਕ ਬਨੈਣ। ਨੰਬਰ 3 ਤੇ ਸਾਗਰ ਹਰਿਆਣਾ, ਸਾਗਰ ਹਰਿਆਣਾ ਰੁਪਈਆ ਦੀ ਬਨੈਣ।
ਹੁਣ ਸਿੱਧਾ ਦਿਖਾ ਉੱਪਰ ਤੀਜੇ ਨੰਬਰ ਵਾਲੇ ਨੂੰ, ਮੂੰਹ ਥੱਲੇ ਨੂੰ ਸੀ ਉਹਦਾ।
ਠੀਕ ਹੈ ਜੀ।
ਭਾਰਤ ਕੁਮਾਰ ਟਾਈਟਲ ਆਪਣੇ ਨਾਮ ਤੇ ਹਾਸਲ ਕਰ ਰਿਹਾ।
3000 ਰੁਪਈਆ
ਰੌਣਕ ਦਿੱਲੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦੇਖ ਜਿਹਨੂੰ ਪਤਾ।
ਰੌਣਕ ਦਿੱਲੀ ਯੂਨੀਵਰਸਿਟੀ, ਜਸਟਿਨ ਸਿੱਧੂ।
ਸਰਪੰਚ ਸਾਹਿਬ।
ਬਾਬਾ ਭਾਗ ਸਿੰਘ ਯੂਨੀਵਰਸਿਟੀ। ਰਿਤਿਕ।
ਹਾਂਜੀ, ਸੁਲੱਖਣ ਸਿੰਘ ਜੀ ਨਾਲ ਮੈਂ ਸਾਰਿਆਂ ਦਾ ਸਤਿਕਾਰ ਕਰਦਾ ਹੋਇਆ ਹੈ।
ਇਹ ਤਾਂ ਜੋ ਕਰਦਾ ਤਾਂ
ਰਿਤਿਕ ਗੁਰਦੇਸ਼ਵਰ।
ਇਹ ਤਾਂ ਜਾਗੋ ਨਹੀਂ ਕੱਢਣ ਦਿੰਦਾ।
ਕੋਚ, ਰੌਣਕ ਦਾ ਕੋਚ, ਰੌਣਕ ਦਾ ਕੋਚ ਜੈਵੀਰ।
ਆਓ ਜੀ ਲਾਗੇ।
ਲਓ ਜੀ।
ਪਹਿਲਵਾਨ ਪਿੱਛੇ ਆ ਜਾ ਯਾਰ, ਪਹਿਲਵਾਨ।
ਭਰਾ
ਹਾਂਜੀ, ਇੱਧਰ, ਇੱਧਰ।
ਸਾਰਿਆਂ ਦਾ ਬਹੁਤ ਵੱਡਾ ਸਤਿਕਾਰ ਹੈ।
ਨਾਲ ਹੋ, ਇੱਧਰ ਨੂੰ ਹੋ। ਹਾਂਜੀ, ਨਾਲ ਹੋ ਜਾਓ, ਨਾਲ।
ਮੈਂ ਰੱਕੜ ਸਾਹਿਬ ਦਾ, ਪਰਮਜਿੰਦਰ ਸੋਤਾ ਸਾਹਿਬ ਅਮਰੀਕਾ। ਆਓ ਜੀ, ਮਹਾਂਪੁਰਸ਼ਾਂ ਦੇ ਵੱਲੋਂ ਇਹ ਸਪੈਸ਼ਲ ਕਿਹਾ ਗਿਆ ਕਿ ਮਨਜਿੰਦਰ ਸੋਤਾ ਜੀ ਤੁਸੀਂ ਵੀ ਆਉਣਾ ਹੈ। ਆਜੋ ਸੋਤਾ ਸਾਹਿਬ।
ਰਿਸ਼ਭ ਮਾਨਸਾ।
ਜੀ।
2025 ਦਾ ਆਫਤਾਬ ਹਿੰਦ ਟਾਈਟਲ ਜਿੱਤਣ ਦੇ ਵਿੱਚ ਕਾਮਯਾਬ ਹੋਇਆ।
ਨਾਲ ਸਾਥੀ ਵੀ ਆਉਣਗੇ, ਹਰਵਿੰਦਰ ਲੱਡੂ ਜੀ ਆਓ।
21,000।
ਨਾਲ ਬਾਂਕਾ ਸੋਤਾ ਜੀ।
21,000 ਰੁਪਏ ਕੈਸ਼ ਪ੍ਰਾਈਜ਼, ਟਾਈਟਲ ਬੈਲਟ ਤੇ ਗੁਰਜ ਤੇ ਟਰੈਕ ਸੂਟ। ਨੰਬਰ 2 ਤੇ ਮੋਨੂ ਪੀਏਪੀ, ਮੋਨੂ ਪੀਏਪੀ।
ਦੀਪਾ ਸਰਪੰਚ ਜੀ, ਜੀ ਹਾਂ, ਬਹੁਤ ਵੱਡਾ ਧੰਨਵਾਦ ਹੈ, ਵੱਡਾ ਮੱਲ ਪੈਦਾ ਕੀਤਾ ਹੈ ਔਰ ਨਵਾਂ ਸ਼ਹਿਰ ਜ਼ਿਲ੍ਹਾ ਹੈ, ਮਾਣ ਵਾਲੀ ਗੱਲ ਹੈ ਸਾਰਿਆਂ ਦੇ ਜਿਹੜੇ ਉਚੇਚੇ ਤੌਰ ਤੇ ਅੱਜ ਦੇ ਛਿੰਝ ਅੱਜ।
ਕੁਸ਼ਤੀ ਸ਼ੁਰੂ ਕਰਾਉਣੀ, ਨਾਲ ਆ ਜਾਓ ਨਾ, ਜਲਦੀ ਆ ਜਾਓ।
ਜ਼ੋਰ ਲੱਗਾ ਹੋਊਗਾ। ਔਰ ਇਹਨਾਂ ਦੇ ਕੋਚ ਸਾਹਿਬ ਨੂੰ ਵੀ ਮੁਬਾਰਕਬਾਦ।
ਲਓ ਜੀ, 10,000 ਦਾ ਕੈਸ਼ ਪ੍ਰਾਈਜ਼ ਪਹਿਲੇ ਨੰਬਰ ਤੇ ਪਹਿਲਵਾਨ ਨੂੰ, ਇਕਬਾਲ ਚੌਧਰੀ। ਨੰਬਰ 2 ਤੇ ਇਕਬਾਲ ਚੌਧਰੀ। ਗੁਰਜ ਰੱਖ ਮੋਢੇ ਤੇ ਕਰਕੇ।
ਹੈਲੋ। ਔਰ ਦੂਸਰੀ ਪੋਜੀਸ਼ਨ ਚੌਧਰੀ।
ਅਰਸ਼ਦੀਪ। ਇਕਬਾਲ ਚੌਧਰੀ, ਇਕਬਾਲ ਚੌਧਰੀ, ਇਕਬਾਲ ਚੌਧਰੀ। 7000 ਰੁਪਏ ਕੈਸ਼ ਪ੍ਰਾਈਜ਼, ਸਰਟੀਫਿਕੇਟ ਤੇ ਬਨਾਇਨ। ਨੰਬਰ 3 ਤੇ William Sidhu Phagwara, cash prize 5000, certificate ਤੇ ਬਨਾਇਨ।
ਇਹਨਾਂ ਤਿੰਨਾਂ ਭਲਵਾਨਾਂ ਲਈ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਬਹੁਤ ਸੋਹਣਾ।
ਫਗਵਾੜਾ।
ਚਾਰੋਂ ਭਲਵਾਨ।
ਕੋਚ ਆਪਣੇ ਅਰਸ਼ਦੀਪ ਦਾ, ਗੁਰਮੇਲ ਸਿੰਘ ਕੋਚ।
ਕਨਕ ਜਲੰਧਰ। ਗੁਰਜ।
ਹਾਂਜੀ, ਹੈਲੋ, ਇਹ ਜਿਹੜੀ ਕਣਕ ਹੈ।
Certificate, certificate.
ਹਾਂਜੀ, ਜਿਹੜੀ ਫਸਟ ਆਈ ਹੈ ਪਹਿਲਵਾਨ ਕਣਕ ਜਲੰਧਰ, ਵਰਿਆਣਾ ਰੈਸਲਿੰਗ ਅਕੈਡਮੀ, ਜਿਹੜੀ ਜਗਜੀਤ ਸਿੰਘ ਸਰੋਆ ਜੀ ਵੱਲੋਂ ਚਲਾਈ ਜਾ ਰਹੀ ਆ, ਉਸ ਅਖਾੜੇ ਦੀ ਪਹਿਲਵਾਨ ਹੈ ਕਣਕ।
ਨੰਬਰ 2 ਤੇ ਫਰਾ ਅਲੀ, ਕੈਸ਼ ਪ੍ਰਾਈਜ਼ 7000, ਬਨੈਣ ਤੇ ਸਰਟੀਫਿਕੇਟ। ਨੰਬਰ 3 ਤੇ ਸੁਖਦੀਪ ਜਲੰਧਰ, ਸੁਖਦੀਪ ਜਲੰਧਰ, ਕੈਸ਼ ਪ੍ਰਾਈਜ਼ 5000।
ਅਰਸ਼ਪ੍ਰੀਤ ਪਟਿਆਲਾ।
ਤੇ ਇੱਕ ਸਰਟੀਫਿਕੇਟ।
ਅੰਸ਼। ਅੰਸ਼ ਤੇ ਅਭਿਸ਼ੇਕ।
ਨੰਬਰ 4 ਤੇ ਹੈਜ਼ਲ, 3000 ਰੁਪਈਆ ਕੈਸ਼ ਪ੍ਰਾਈਜ਼।
ਬੇਟੇ ਹੀ ਹੈ ਜਾਂ ਬੇਟੀਆਂ ਵੀ ਬੇਟੇ ਹੀ ਹੈ, ਤਿੰਨ ਬੱਚਿਆਂ ਨੇ ਸਕੂਲ ਪੱਧਰ ਦੇ ਵਿੱਚੋਂ, ਨੈਸ਼ਨਲ ਸਕੂਲ ਪੱਧਰ ਦੇ ਵਿੱਚੋਂ।
ਦੀ ਪਰਫਾਰਮੈਂਸ ਵੀ ਉਸ ਵੇਲੇ ਬਹੁਤ ਵਧੀਆ ਸੀ। ਵਰਲਡ ਚੈਂਪੀਅਨ ਮੁਹੀਬੀ ਤੋਂ ਪਹਿਲਾਂ ਜਿੱਤ ਰਿਹਾ ਸੀ, ਲੇਕਿਨ ਸਾਡੇ ਉਸਤਾਦ ਉਹ ਰੌਲਾ ਪਾਉਣ ਲੱਗ ਪਏ ਤੇ ਥੋੜ੍ਹਾ ਜਿਹਾ ਪਿੱਛੇ ਰਹਿ ਗਿਆ ਤੇ ਕੁਸ਼ਤੀ ਦੂਜੇ ਨੰਬਰ ਤੇ ਚਲਾ ਗਿਆ। ਸੋ ਬਹੁਤ ਬਹੁਤ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕੁਲਦੀਪ ਸਿੰਘ ਵਾਸੀ ਤੇ ਉਹਨਾਂ ਦੇ ਸਾਥੀ ਅਵਤਾਰ ਸਿੰਘ ਭੁੱਲਰ, ਕਿਉਂਕਿ ਇਹ ਵੀ
ਅਰੇ ਦੋਨੋਂ ਪਹਿਲਵਾਨ ਵੀ ਮੈਟ ਦੇ ਉੱਪਰ ਆ ਜਾਓ। ਰੈਫਰੀ ਸ਼ਿਵਾਜੀ, ਸ਼ਿਵਾਜੀ ਗੋਸਾ।
ਹਾਂਜੀ, ਇੱਧਰ ਨੀਲੇ ਵਾਲੇ।
ਨੀਲੇ ਵਾਲੇ। ਤੇ ਅਵਤਾਰ ਸਿੰਘ ਭੁੱਲਰ ਜੀ ਨੂੰ ਕਮੇਟੀ ਵੱਲੋਂ ਇੱਕ ਮੋਮੈਂਟੋ ਦੇ ਕੇ ਸਨਮਾਨ ਕੀਤਾ ਜਾਣਾ। ਤੇ ਸੰਤ ਬਾਬਾ ਅਮਰੀਕ ਸਿੰਘ ਜੀ।
ਇੱਧਰ ਆਓ ਪਿੱਛੇ ਸੂਰਜ।
ਪਹਿਲਵਾਨ ਬੁੱਧ ਸਿੰਘ ਜੀ ਉਹਨਾਂ ਦਾ ਮਾਣ, ਉਹ ਤੋਂ ਬਾਅਦ ਫਿਰ ਥੋੜ੍ਹਾ ਹੇਠ ਰਹੇ, ਉਹਨਾਂ ਦਾ ਮਾਣ ਸਨਮਾਨ।
ਤੁਸੀਂ ਇੱਥੇ ਖੜ੍ਹ ਲਓ, ਇੱਥੇ ਖੜ੍ਹ ਲਓ। ਦੇਖੋ ਭਾਜੀ, ਇੱਥੇ ਦੇਖੋ।
ਮਦਦ ਕਰਨ ਦੇ ਲਈ।
ਪੰਜਾਬ ਕੁਮਾਰੀ।
ਮਾਣ ਸਨਮਾਨ।
ਸੌਰੀ, ਭਾਰਤ ਕੁਮਾਰੀ, ਭਾਰਤ ਕੁਮਾਰੀ ਦੀ ਇਹ ਸੈਮੀਫਾਈਨਲ ਕੁਸ਼ਤੀ, ਗੁਰਦਾਸਪੁਰ ਤੇ ਗੁਰਸ਼ਰਨ ਫਰੀਦਕੋਟ।
ਰਾਣਾ ਜੀ ਮੈਂ ਬੀੜ ਕਲੇਰ ਜੀ, ਸਾਬਕਾ ਸਰਪੰਚ ਮੰਨਣਹਾਣਾ ਔਰ
ਭਾਈ, ਸਾਹਮਣੇ ਦੇਖੋ ਸਾਰੇ
ਸੋਨੀਪਤ, ਸੋਨੂ ਰਾਏਵਾਲ ਤੇ
ਪਾ ਦਿੰਦੇ ਆ ਕਿ ਕੋਈ ਗੱਲ ਨਹੀਂ, ਜਿਹੜਾ ਲੋੜਵੰਦ ਹੈ ਯਾਰ ਉਹਦਾ ਕੋਈ ਜ਼ਿੰਮੇਵਾਰੀ ਮਹਾਂਪੁਰਸ਼ ਦਿੰਦੇ ਹੈ, ਬਹੁਤ ਵਧੀਆ ਨਿਭਾਉਂਦਾ ਹੈ, ਸਾਰਿਆਂ ਦਾ ਧੰਨਵਾਦ ਹੈ। ਔਰ ਜਦੋਂ ਮੈਂ ਬੀੜ ਹੈਲੋ।